ਵਜੇ ਤੇ ਵਾਈਫ ਨੇ ਉਹ ਟੈਲੀਫੋਨ ਚੁੱਕਿਆ, ਉਹ ਕਹਿੰਦੀ ਜੀ ਕਿਸੇ ਮਿਨਿਸਟਰ ਦਾ ਫੋਨ ਹੈ। ਤੋ ਮੈਂ ਚੁੱਕਿਆ, ਕਹਿੰਦੇ ਜੀ ਫਲਾਣੇ ਮੰਤਰੀ ਸਾਹਿਬ ਗੱਲ ਕਰਨਗੇ। ਤੋ ਮੈਂ ਬੜੀ ਤਮੀਜ਼ ਨਾਲ ਮੈਂ ਕਿਹਾ ਚਲੋ ਮੰਤਰੀ, ਮੈਂ ਉਹਨੂੰ ਕਦੇ ਮਿਲਿਆ ਨਹੀਂ ਸੀਗਾ। ਮੈਂ ਕਿਹਾ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੂੰ ਬੰਦਾ ਬਦਲਤਾ ਸਾਡਾ। ਮੈਂ ਸਮਝ ਗਿਆ, ਮੈਂ ਕਿਹਾ ਕੋਈ ਨਹੀਂ, ਤੇ ਮੈਂ ਤੇਰੇ ਤੋਂ ਵੀ ਵੱਡਾ ਮਝੈਲ ਆ, ਮੈਂ ਅੰਮ੍ਰਿਤਸਰ ਦਾ। ਤੇ ਮੈਂ ਕਿਹਾ ਕਿਹੜਾ? ਇਹ ਫਲਾਣੇ ਨੂੰ ਤੂੰ ਫਲਾਣੇ ਜਗ੍ਹਾ ਬਠਿੰਡੇ ਭੇਜ ਦਿੱਤਾ। ਮੈਂ ਕਿਹਾ ਉਹਨੇ ਗਬਨ ਕੀਤਾ ਹੈ। ਨਹੀਂ, ਉਹਦੀ ਟਰਾਂਸਫਰ ਕੈਂਸਲ ਕਰ। ਮੈਂ ਕਿਹਾ ਇਹ ਨਹੀਂ ਹੋ ਸਕਦੀ। ਕਹਿੰਦਾ ਕਿਉਂ ਨਹੀਂ ਹੋ ਸਕਦੀ?
ਤੁਸੀਂ ਵੀ ਐਂ ਬੋਲੇ?
ਉਹ ਸੇਮ ਉਹਨੂੰ ਵਧੀਆ ਲਹਿਜਾ, ਕਿਉਂ ਨਹੀਂ ਹੋ ਸਕਦੀ? ਮੈਂ ਕਿਹਾ ਉਹ ਗਬਨ ਦਾ ਕੇਸ ਹੈ। ਅੱਛਾ, ਉਹ ਮਤਲਬ ਤੂੰ ਤੂੰ ਮੈਂ ਮੈਂ ਹੋ ਗਈ। ਮੈਂ ਕਿਹਾ ਚੱਲ ਬੜਾ ਬੇਵਕੂਫ ਬੰਦਾ। ਅਗਲੇ ਦਿਨ ਸ਼ਾਮ ਨੂੰ 6 ਵਜੇ ਮੈਂ ਡਰਾਇੰਗ ਰੂਮ 'ਚ ਬੈਠਾ ਤੇ ਮੇਰੇ ਕੋਲ ਇੱਕ PCS ਅਫਸਰ ਸੀ ਸੀਨੀਅਰ, ਉਹ ਆ ਕੇ ਬੈਠਾ। ਤੋ ਮੇਰਾ ਮੁੰਡੂ ਸਾਡਾ ਉਹ ਕਾਰਡਲੈਸ ਫੜ ਕੇ ਲਿਆ, ਕਹਿੰਦਾ ਮਿਨਿਸਟਰ ਦਾ ਫੋਨ ਆ, ਉਸੇ ਮਿਨਿਸਟਰ ਦਾ ਫੋਨ, ਕਿਉਂਕਿ ਉਹਨੇ ਮੈਨੂੰ ਕਿਹਾ ਨਾ 6 ਕੁ ਵਜੇ ਫਿਰ ਜਦੋਂ ਦਫ਼ਤਰੋਂ ਆਇਆ ਨਾ ਜੀ, ਕੱਲ੍ਹ ਤੁਸੀਂ ਕਿਹਾ ਸੀ ਟਰਾਂਸਫਰ ਕੈਂਸਲ ਕਰਾਉਣਾ, ਤਾਂ ਹੋਈ ਨਹੀਂ। ਮੈਨੂੰ ਕਹਿੰਦਾ ਤੈਨੂੰ ਕੱਲ੍ਹ ਕਿਹਾ ਸੀ ਟਰਾਂਸਫਰ ਕੈਂਸਲ ਕਰਨ ਨੂੰ, ਤੂੰ ਕੀਤੀ ਨਹੀਂ। ਮੈਂ ਕਿਹਾ ਮੈਂ ਵੀ ਤੈਨੂੰ ਕੱਲ੍ਹ ਕਿਹਾ ਸੀ ਹੋ ਨਹੀਂ ਸਕਦੀ। ਕਹਿੰਦਾ ਕਿਉਂ ਨਹੀਂ ਹੋ ਸਕਦੀ? ਮੈਂ ਕਿਹਾ ਮੈਂ ਤੈਨੂੰ ਦੱਸਿਆ ਸੀ ਗਬਨ ਦਾ ਕੇਸ ਹੈ। ਮੈਂ ਕਿਹਾ ਉਹਨੇ 17,890 ਰੁਪਈਏ ਦਾ ਗਬਨ ਕੀਤਾ। ਮੈਂ ਉਹਨੂੰ ਚਲੋ ਫਿਗਰ ਫੁਗਰ ਲੈ ਆਇਆ ਸੀ। ਨਹੀਂ ਨਹੀਂ, ਉਹਦੀ ਸਾਡੇ MLA ਬੜੇ ਖੁਸ਼ ਆ ਉਹਦੇ ਤੋਂ। ਮੈਂ ਕਿਹਾ ਉਹਨੇ MLA ਨਾਲ ਕੰਮ ਨਹੀਂ ਕਰਦਾ, ਰੋਜ਼ ਸ਼ਰਾਬ ਪੀ ਕੇ ਸਾਡੇ ਡਾਇਰੈਕਟਰ ਨੂੰ ਗਾਲਾਂ ਕੱਢਦਾ।
ਹਾਂ।
ਨਹੀਂ ਨਹੀਂ, ਟਰਾਂਸਫਰ ਕੈਂਸਲ ਕਰ। ਮੈਂ ਕਿਹਾ ਇਹ ਨਹੀਂ ਹੋ ਸਕਦੀ। ਉਹ PCS ਮੈਨੂੰ ਪੁੱਛਦਾ ਸਾਰੇ ਕੌਣ ਸੀ? ਮੈਂ ਕਿਹਾ ਫਲਾਣਾ ਸੀ। ਕਹਿੰਦਾ ਜੀ ਬਹੁਤ ਦੁਖੀ ਹਾਂ ਅਸੀਂ। ਚਲੋ ਐਨੀਵੇ, ਉਹਦੇ ਬਾਅਦ ਨਾ 10-15 ਦਿਨ ਲੰਘ ਗਏ। ਫਿਰ ਬਾਦਲ ਸਾਹਿਬ ਚੀਫ ਮਿਨਿਸਟਰ ਸੀ, ਇਹਦੇ ਕੋਲ ਮੈਨੂੰ ਫੋਨ ਕਰਾਤਾ। ਮੈਂ ਕਿਹਾ ਕੋਈ ਨਹੀਂ ਸਰ, ਦੇਖ ਲੈਂਦੇ ਹਾਂ।
ਅੱਛਾ, ਚੀਫ ਮਿਨਿਸਟਰ ਸਾਹਿਬ ਨੇ ਤੁਹਾਨੂੰ ਕਾਲ ਕੀਤੀ ਉਦੋਂ?
ਹਾਂ, ਇਹ ਪਹਿਲੇ ਉਹਨਾਂ ਮਹੀਨੇ 9 ਮਹੀਨੇ ਦੀ ਗੱਲ ਜਦੋਂ ਦੱਸਾਂ ਮੈਂ ਉਹਨਾਂ ਨਾਲ ਅਕਾਲੀਆਂ ਨਾਲ ਉਦੋਂ ਰਿਹਾ ਸਾਂ, ਉਦੋਂ ਇਹਨਾਂ ਨੇ ਸਮਝੀ ਵੀ ਇਹਨਾਂ ਨੇ ਮੇਰੀ ਨਹੀਂ ਬਣਨੀ।
ਹੂੰ ਹੂੰ
ਚਲੋ ਐਨੀਵੇ, ਉਹਦੇ ਬਾਅਦ ਉਹ ਮੇਰੇ ਖਿਆਲ ਅਮਰੀਕਾ ਚਲੇ ਗਏ ਤੇ ਉਹ ਮੈਂ ਇੱਕ ਮੀਟਿੰਗ ਕਰ ਰਿਹਾ 11 ਕੁ ਵਜੇ ਤੇ ਫਿਰ ਮੇਰਾ ਸੈਕਟਰੀ ਕਹਿੰਦਾ ਜੀ ਮੰਤਰੀ ਦਾ ਫੋਨ ਹੈ, ਉਸੇ ਮੰਤਰੀ ਦਾ ਜਿਹਨਾਂ ਪਹਿਲਾਂ ਤੂੰ ਤੇ ਮੈਂ ਤੈਨੂੰ ਦੋ ਵਾਰੀ ਕਿਹਾ ਟਰਾਂਸਫਰ ਕੈਂਸਲ ਕਰਨ ਨੂੰ, ਤੂੰ ਕੀਤੀ ਨਹੀਂ।
ਹੂੰ ਹੂੰ ਹੂੰ
ਮੈਂ ਕਿਹਾ ਮੈਂ ਐਵੇਂ ਤੈਨੂੰ ਦੋ ਵਾਰੀ ਕਿਹਾ ਹੋ ਨਹੀਂ ਸਕਦੀ।
ਹੂੰ ਤੁਸੀਂ ਤੂੰ ਤੂੰ ਕਿਹ ਗੱਲ ਕਰਦੇ ਸੀ?
ਉਹੀ ਟਿਊਨ, ਕਿਉਂ ਨਹੀਂ ਹੋ ਸਕਦੀ? ਮੈਂ ਕਿਹਾ ਮੈਂ ਤੈਨੂੰ ਸਮਝਾਇਆ ਸੀ ਗਬਨ ਦਾ ਕੇਸ ਹੈਗਾ। ਕਹਿੰਦਾ ਨਾ ਤੂੰ ਮੇਰੀ ਮੰਨੇ ਨਾ ਤੂੰ ਬਾਦਲ ਦੀ ਮੰਨੇ, ਤੂੰ ਉਹਦੇ ਤੋਂ ਵੀ ਵੱਡਾ ਹੋ ਗਿਆ।
ਹੂੰ
ਮੈਂ ਕਿਹਾ ਨਹੀਂ, ਮੈਂ ਤੇ ਬਹੁਤ ਛੋਟਾ, ਤੈਨੂੰ ਸਮਝ ਨਹੀਂ ਆ ਰਹੀ। ਕਹਿੰਦਾ ਮੈਂ ਕਿਹਦੇ ਕੋਲ ਕਹਿਣਾ ਫਿਰ? ਮੈਂ ਕਿਹਾ ਤੂੰ ਭਾਵੇਂ ਵਾਜਪਾਈ ਕੋਲ ਕਹਿ ਦੇ, ਮੈਂ ਨਹੀਂ ਟਰਾਂਸਫਰ ਕੈਂਸਲ ਕਰਨੀ। ਉਹ ਫਿਰ ਕਿਤੇ ਅਖਬਾਰ 'ਚ ਵੀ ਸ਼ਾਇਦ ਆਇਆ ਸੀ ਵੀ ਆ ਲੈਣ ਦੇ ਬਾਦਲ ਸਾਹਿਬ, ਮੈਂ VC ਦੀ ਟਰਾਂਸਫਰ ਕਰਾ ਦੇਣੀ ਆ। ਉਹਨੂੰ ਕਿਸੇ ਨੇ ਦੱਸਿਆ VC ਦੀ ਟਰਾਂਸਫਰ ਨਹੀਂ ਹੁੰਦੀ ਹੁੰਦੀ।
ਕਿਸੇ ਕੋਲੋਂ ਨਹੀਂ ਹੋ ਸਕਦੀ।
ਉਹਦੇ ਬਾਅਦ ਫਿਰ ਉਹਨੂੰ ਥੋੜ੍ਹੀ ਜਿਹੀ ਸਮਝ ਆ ਗਈ, ਕਿਸੇ ਨੇ ਦੱਸਿਆ। ਫਿਰ ਇੱਕ ਦਿਨ ਮੈਂ ਫੋਨ ਆਇਆ, ਵਾਈਫ ਨੇ ਚੁੱਕਿਆ, ਭੈਣ ਜੀ ਭਾਜੀ ਹੁਣੀ ਕਿੱਥੇ ਨੇ? ਮੈਂ ਕਿਹਾ ਹੁਣ ਠੀਕ ਹੈ।
ਜਾਂ ਕਿ ਧੌਣ ਚੁੱਕੀ ਲੈਣੀ ਕੱਢਤਾ ਹੈ।
ਸੋ ਮੈਂ ਤਾਂ ਬੜੇ ਤਮਾਸ਼ੇ ਕਰਦਾ ਹੁੰਦਾ ਇਹਨਾਂ ਨਾਲ।
ਅੱਛਾ, ਯੂਨੀਵਰਸਿਟੀ ਦੇ ਵਿੱਚ ਬਹੁਤ ਸਾਰੇ ਚਿਹਰੇ ਆਉਂਦੇ ਸੀ ਨਾ, ਵੱਡੇ ਵੱਡੇ ਚਿਹਰੇ।
ਹਾਂ
ਤੁਹਾਨੂੰ ਮੇਰੇ ਖਿਆਲ ਇਨਵਾਈਟ ਵੀ ਕੀਤਾ ਗਿਆ ਸੀ ਡਾਕਟਰ APJ Abdul Kalam ਦੇ ਵੱਲੋਂ।
ਹਾਂ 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 ਹਾਂ।
ਉਹ ਕਿੱਥੇ ਕੀਤਾ ਗਿਆ ਸੀ ਉਸ ਵੇਲੇ?
ਅਬਦੁਲ ਕਲਾਮ ਜੀ 2002 ਦੇ ਵਿੱਚ ਬਣੇ ਨੇ ਪ੍ਰੈਜ਼ੀਡੈਂਟ।
ਹੂੰ
ਮੈਂ 2001 'ਚ VC ਬਣਿਆ ਸੀ ਤੇ ਮੈਨੂੰ 2003 ਦੀ ਗੱਲ ਹੈ, ਮੈਂ ਕਿਹਾ ਜੂਨ ਦਾ 5 ਜੂਨ ਸੀ ਸ਼ਾਇਦ 2003। ਮੈਂ ਚੰਡੀਗੜ੍ਹ ਸੀਐਮ ਨਾਲ ਮੀਟਿੰਗ ਸੀ ਮੇਰੀ ਤੇ ਮੈਂ ਜਾ ਰਿਹਾ ਸੀ ਤਾਂ ਮੈਨੂੰ ਸੈਕਟਰੀ ਦਾ ਫੋਨ ਆਇਆ, ਸਰ ਉੱਥੋਂ ਸੈਕਟਰੀ ਪ੍ਰੈਜ਼ੀਡੈਂਟ ਦਾ ਫੋਨ ਆਇਆ ਸੀ, ਕੱਲ੍ਹ ਨੂੰ ਪ੍ਰੈਜ਼ੀਡੈਂਟ ਨੇ ਤੁਹਾਨੂੰ ਬੁਲਾਇਆ 11 ਵਜੇ। ਵੀ ਮੈਂ ਉਹਨਾਂ ਨੂੰ ਕਿਹਾ ਸੀ ਜੀ ਵੀਸੀ ਸਾਹਿਬ ਨਾਲ ਗੱਲ ਕਰ ਲਓ, ਮੈਂ ਤੁਹਾਡਾ ਮੋਬਾਈਲ ਦਿੱਤਾ ਉਹਨਾਂ ਨੂੰ। ਤੇ ਉਹ ਓਨੇ ਚਿਰ ਨੂੰ ਉਹ ਮੇਰੇ ਰੰਗਤਾ ਕੇ ਕੋਈ ਇੱਦਾਂ ਦਾ ਨਾਂ ਸੀ ਉਹਦਾ, ਉਹਦਾ ਮੈਨੂੰ ਫੋਨ ਆ ਗਿਆ ਤੇ ਮੈਂ ਕਿਹਾ ਵੀ I will be honoured, ਮੈਂ ਆਵਾਂਗਾ ਜ਼ਰੂਰ, ਤੇ ਤੁਸੀਂ ਆਪਣਾ ਗੱਡੀ ਨੰਬਰ ਮੇਰਾ ਲੈ ਲਿਆ ਸਾਰਾ ਕੁਝ। ਤੋ ਮੈਂ ਫਿਰ ਰਾਤ ਵਾਈਫ ਨੂੰ ਫੋਨ ਕਰਤਾ ਵੀ ਮੈਂ ਹੁਣ ਇੱਥੋਂ ਸਿੱਧਾ ਚਲਾ ਜਾਊਂਗਾ ਦਿੱਲੀ, ਤੇ ਸਵੇਰੇ ਤਾਂ 11 ਵਜੇ ਪਹੁੰਚਣਾ ਮੁਸ਼ਕਲ ਆ। ਕਿ ਮੈਨੂੰ ਬੜਾ ਆਈ ਵਾਸ ਫੀਲਿੰਗ ਥ੍ਰਿਲਡ ਵੀ ਪ੍ਰੈਜ਼ੀਡੈਂਟ ਨੇ ਬੁਲਾਇਆ ਮੈਨੂੰ। ਤੋ ਅਗਲੇ ਦਿਨ ਫਿਰ ਮੈਂ ਪਹੁੰਚ ਗਿਆ ਰਾਸ਼ਟਰਪਤੀ ਭਵਨ। ਅਸੀਂ ਚਾਰ ਕੁ ਜਣੇ ਸੀ ਉੱਥੇ, ਮੈਂ ਸੀ, ਇੱਕ ਵਾਈਸ ਚਾਂਸਲਰ ਹਰਿਆਣੇ ਦਾ ਸੀ, ਇੱਕ ਪੰਤਨਗਰ ਦਾ ਸੀ, ਇੱਕ Director General Council Scientific Industry Research ਦਾ ਸੀ, ਇੱਕ ਪਲੈਨਿੰਗ ਕਮਿਸ਼ਨ ਦਾ ਮੈਂਬਰ ਸੀ ਮਿਸਟਰ ਅਰੋੜਾ। ਸੋ ਅਸੀਂ ਪੰਜ ਕੁ ਜਣੇ ਸਾਂ। ਤੇ ਉੱਥੇ ਬੜਾ ਉਹਨਾਂ ਨਾਲ ਬਹੁਤ ਉਹਨਾਂ ਨਾਲ ਆਓ ਭਗਤ ਕੀਤੀ, ਸਾਨੂੰ ਚਾਹ ਚੂਹ ਪਿਆਈ, ਆਪਣਾ ਸਾਰਾ ਜਿਹੜੇ ਉਹਨਾਂ ਨੂੰ ਨਾ ਸ਼ੌਕ ਸੀ ਬਹੁਤ ਮੈਡੀਸਨਲ ਪਲਾਂਟਸ ਤੇ। ਮੈਡੀਸਨਲ ਪਲਾਂਟਸ ਤੇ ਉਹਨਾਂ ਕੋਲ ਲਾਏ ਸੀ, ਉਹ ਮੈਨੂੰ ਦਿਖਾ ਵੀ ਰਹੇ ਨੇ ਉਹ ਪਰੇ। ਤੇ ਉਹ ਮੈਡੀਸਨਲ ਪਲਾਂਟਸ ਸਾਨੂੰ ਦਿਖਾਏ ਸਾਰੇ। ਤੇ ਉੱਥੇ ਬਹੁਤ ਮਤਲਬ ਇਨਫਾਰਮਲ ਬੜੇ ਤਰੀਕੇ ਨਾਲ ਮੇਰੇ ਨਾਲ ਖਾਸ ਕਰਕੇ ਬਹੁਤ, ਪਤਾ ਨਹੀਂ ਕਿੱਦਾਂ ਕਲਿੱਕ ਕਰ ਜੀਦਾ, ਬੜੇ ਅੱਛੇ ਨਾਲ ਮੇਰੇ ਨਾਲ ਗੱਲਾਂ ਕਰਦੇ ਰਹੇ। ਬਾਅਦ 'ਚ ਮੈਨੂੰ 18 ਫੋਟੋਆਂ ਭੇਜੀਆਂ ਉਹਨਾਂ ਦੇ ਸੈਕਟਰੀ ਨੇ ਉੱਥੋਂ ਦੀਆਂ ਮੈਨੂੰ। ਤੇ ਮੈਂ ਇਹਨਾਂ ਨੂੰ ਇਨਵਾਈਟ ਕਰ ਰਿਹਾ, ਮੈਂ ਕਿਹਾ ਜੀ ਇੱਦਾਂ ਅਸੀਂ ਸਤੰਬਰ ਦੇ ਵਿੱਚ ਕਿਸਾਨ ਮੇਲਾ ਕਰਨਾ, ਜੇ ਤੁਸੀਂ ਆ ਸਕਦੇ ਹੋ ਤਾਂ। Okay, I will see, I will see. ਤਾਂ ਉਹ ਫਿਰ ਮੈਨੂੰ ਇਹਨਾਂ ਦੇ ਉਹ ਜਨਰਲ ਡੋਗਰਾ ਸੀ ਮਿਲਟਰੀ ਸੈਕਟਰੀ, ਉਹਦਾ ਫੋਨ ਆ ਗਿਆ ਵੀ ਡਾਕਟਰ ਸਾਹਿਬ ਤੁਸੀਂ ਅਫੀਸ਼ੀਅਲ ਚਿੱਠੀ ਭੇਜ ਦਿਓ। ਮੈਂ ਉਹ ਪ੍ਰੈਜ਼ੀਡੈਂਟ ਨੇ ਕਿਹਾ ਵੀ ਉਹ ਤਿਆਰ ਨੇ ਆਉਣ ਨੂੰ। ਤੇ ਮੈਂ ਕਿਹਾ ਵੀ ਮੈਂ ਗਵਰਨਰ ਕੋਲੋਂ ਜਾਂ ਚੀਫ ਮਿਨਿਸਟਰ, ਨਹੀਂ ਨਹੀਂ ਤੁਸੀਂ ਸਿੱਧੀ ਭੇਜ ਦਿਓ ਫਿਰ। ਤੇ ਪ੍ਰੋਟੋਕੋਲ ਤਾਂ ਨਹੀਂ ਹੁੰਦਾ ਵੀਸੀ ਦਾ, ਤਾਂ ਪ੍ਰੋਟੋਕੋਲ ਪ੍ਰੈਜ਼ੀਡੈਂਟ ਨਾਲ ਕੋਈ ਹੈ ਨਹੀਂ, ਪਰ ਮੈਂ ਫਿਰ ਭੇਜ ਦਿੱਤੀ। ਤੇ ਇਹਨਾਂ ਦੀ ਫਿਰ ਡੇਟ ਆ ਗਈ, ਮੇਰਾ ਖਿਆਲ ਸ਼ਾਇਦ 8 ਸਤੰਬਰ 2003 ਸੀ। ਤੇ ਮੈਂ ਫਿਰ ਗਵਰਨਰ ਨੂੰ ਵੀ ਮਿਲਣ ਚਲਾ ਗਿਆ ਤੇ ਸੀਐਮ ਨੂੰ ਮੈਂ ਕਿਹਾ, ਤੇ ਉਹਨਾਂ ਨੇ ਮੂੰਹ ਮੋਟਾ ਕਰ ਲੈਣਾ ਵੀ ਤੂੰ ਸਿੱਧਾ ਹੀ ਬੁਲਾਈ ਫਿਰਦਾ, ਸਾਨੂੰ ਪੁੱਛਿਆ ਹੀ ਨਹੀਂ। ਪਰ ਦੇ ਵਰ ਸੋ ਨਾਈਸ। ਇੱਕ ਤਾਂ ਉਹੀ ਸੀ, ਉਦੋਂ ਜਸਟਿਸ ਵਰਮਾ ਗਵਰਨਰ ਸਨ, ਕੈਪਟਨ ਅਮਰਿੰਦਰ ਸਿੰਘ ਸੀਐਮ। ਉਹ ਕਹਿੰਦੇ ਇਹ ਤੇ ਬੜੇ ਆਨਰ ਦੀ ਗੱਲ ਹੈ, ਪਹਿਲਾ ਪ੍ਰੈਜ਼ੀਡੈਂਟ ਕੋਈ ਇੰਡੀਆ ਦਾ ਪੀਏਯੂ ਚ ਆ ਰਿਹਾ।
ਆ ਕੇ ਗਏ ਸੀ ਬਾਅਦ ਚੋਂ ਫਿਰ?
ਹੈਂ?
ਆ ਕੇ ਗਏ ਸੀ ਫਿਰ ਬਾਅਦ ਚੋਂ?
ਹਾਂ ਹਾਂ, ਆ ਕੇ ਲੰਚ ਲੈ ਕੇ ਗਏ ਸਾਰਾ ਇੱਥੇ। ਉਹਦੇ ਬਾਅਦ ਫਿਰ ਉਹ ਮੈਨੂੰ ਉਹਨਾਂ ਦੇ ਸੈਕਟਰੀ ਦਾ ਫੋਨ ਆਇਆ ਵੀ ਉਹਦਾ ਸੈਕਟਰੀ ਨਾਲ ਆਇਆ ਸੀ ਇਹਨਾਂ ਦੇ, ਤੇ ਉਹ ਜਨਰਲ ਡੋਗਰਾ ਵੀ ਆਇਆ ਸੀ। ਬਈ ਉਹ ਤਾਂ ਬਹੁਤ ਖੁਸ਼ ਹੋ ਕੇ ਗਏ ਨੇ। ਜਦ ਉਤਰੇ ਨਾ ਹੈਲੀਕਾਪਟਰ ਤੋਂ ਕੈਂਪ 'ਚ, ਤੇ ਉਹ ਮੈਨੂੰ ਕਹਿੰਦੇ, "I could never imagine there will be so many farmers." ਤਿੰਨ ਹੈਲੀਕਾਪਟਰ, ਮੈਨੂੰ ਨਹੀਂ ਸੀ ਪਤਾ ਵੀ ਪ੍ਰੈਜ਼ੀਡੈਂਟ ਦਾ ਪ੍ਰੋਟੋਕੋਲ ਇੰਨਾ ਸਟਰੋਂਗ ਹੁੰਦਾ ਕਿਤੇ ਵੀ। ਤਾਂ ਬਹੁਤ ਲਿਖਤ ਪੜ੍ਹ ਕੇ ਉਹਦੀ ਵੀ ਆਹ ਬੰਦੇ, ਮੇਰੀ ਕਾਰ 13ਵੇਂ ਨੰਬਰ ਤੇ ਸੀ। ਮੈਂ ਇੱਥੇ ਐਸਐਸਪੀ ਨੂੰ ਕਹਿੰਦਾ ਜੀ ਸਾਡੇ ਵੱਸ ਦੀ ਗੱਲ ਨਹੀਂ, ਇਹ ਤਾਂ ਐਨਐਸਜੀ ਵਾਲਿਆਂ ਦੇ ਉੱਪਰੋਂ ਆਰਡਰ ਆਉਂਦੇ ਆ। ਮੈਂ ਕਿਹਾ ਮੈਂ ਤਾਂ ਉਹਨਾਂ ਨੂੰ ਦਿਖਾਉਣਾ ਤੇ 13ਵੇਂ ਨੰਬਰ ਤੇ ਮੈਂ ਕੀ ਕਰੂੰਗਾ ਜਾ ਕੇ? ਨਹੀਂ ਜੀ, ਉਹ ਤਾਂ ਤੁਸੀਂ ਹੁਣ। ਫਿਰ ਮੈਂ ਉਹ ਜਨਰਲ ਡੋਗਰੇ ਨੂੰ ਕਿਹਾ ਵੀ ਮੈਂ ਤੇ ਉਹਨਾਂ ਨੂੰ ਲੀਡ ਕਰਨਾ, ਤੇ ਫਿਰ ਮੇਰੀ ਕਾਰ ਸਭ ਤੋਂ ਅੱਗੇ ਨੰਬਰ ਲੱਗਾ ਵੀ ਤੁਸੀਂ ਅੱਗੇ ਜਾਓਗੇ, ਪ੍ਰੈਜ਼ੀਡੈਂਟ ਤੁਹਾਡੇ ਪਿੱਛੇ ਕਾਰ ਤੇ ਹੋਊਗਾ, ਉਹਦੇ ਬਾਅਦ ਫਿਰ ਚੀਫ ਮਿਨਿਸਟਰ ਜੋ ਵੀ ਜੇ ਹੈਗਾ। ਤੇ ਉੱਪਰ ਵੀ ਸੱਤ ਬੰਦੇ ਬੈਠ ਸਕਦੇ ਆ ਸਿਰਫ।
ਸਟੇਜ ਤੇ ਵੀ। ਬੜਾ ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਂ ਤਾਂ ਸਾਰੇ ਮੰਤਰੀ ਵੀ ਨਾਰਾਜ਼ ਮੇਰੇ ਨਾਲ, ਤੇ ਮੰਤਰੀ ਦੇ ਖੈਰ ਬਹੁਤੇ ਬੁਲਾਏ ਨਹੀਂ ਸੀ, ਆਈ ਇਨਵਾਈਟ ਵੀ ਮੈਂ ਹੀ ਕਰਨਾ ਸੀ, ਕੋਈ ਸਟੇਟ ਦਾ ਤਾਂ ਫਿਰ ਹੈ ਨਹੀਂ ਸੀ। ਤੇ ਉਹ ਫਿਰ ਪਹਿਲਾਂ ਮਿਲਟਰੀ ਦੇ ਹੈਲੀਕਾਪਟਰ ਆਏ, ਉਹ ਦੇਖ ਦੂਖ ਕੇ ਗਏ ਸਾਰੇ ਮੇਰੇ ਨਾਲ, ਦੇਖ ਕੇ ਕਿੱਥੇ ਉਤਰਨਾ। ਪ੍ਰੈਜ਼ੀਡੈਂਟ ਮੈਨੂੰ ਨਹੀਂ ਸੀ ਪਤਾ ਵੀ ਇੰਨਾ ਕੁਝ ਇਹਨਾਂ ਦਾ ਚੱਕਰ ਹੁੰਦਾ ਤੇ ਪ੍ਰੋਟੋਕਾਲ ਹੁੰਦਾ। ਤੇ ਉਹ ਫਿਰ ਪ੍ਰੈਜ਼ੀਡੈਂਟ ਆਇਆ, "I could never imagine." ਤੇ ਉਹ ਮੇਰੇ ਸਾਰਾ ਦਿਨ ਰਹੇ, ਫਿਰ ਲੰਚ ਵੀ ਲੈ ਕੇ ਗਏ। ਫਿਰ ਉਹਦੇ ਬਾਅਦ ਮੈਨੂੰ ਉੱਥੇ ਉਹਨਾਂ ਦੇ ਜਨਰਲ ਡੋਗਰੇ ਮਿਲਟਰੀ ਸੈਕਟਰੀ ਦਾ ਫੋਨ ਆਇਆ ਵੀ ਬਹੁਤ ਜ਼ਿਆਦਾ ਖੁਸ਼ ਹੋ ਕੇ ਗਏ ਨੇ, ਉਹ ਚਾਹੁੰਦੇ ਨੇ ਵੀ ਤੁਸੀਂ ਇੱਥੇ ਇੱਕ ਸਾਡਾ ਨਿਊਟ੍ਰੀਸ਼ਨ ਗਾਰਡਨ ਬਣਾ ਕੇ ਦਿਓ ਰਾਸ਼ਟਰਪਤੀ ਭਵਨ 'ਚ।
ਰਾਸ਼ਟਰਪਤੀ ਭਵਨ ਦੇ ਵਿੱਚ।
ਤੇ ਕਿਸੇ ਦਿਨ ਤੁਸੀਂ ਆਓ, ਕਿੰਨੀ ਕੁ ਜਗ੍ਹਾ ਚਾਹੀਦੀ ਹੈ ਤੇ ਕੀ ਕੋਈ ਕਰਨਾ ਚਾਹੁੰਦੇ ਆ। ਤੋ ਮੈਂ ਫਿਰ ਇੱਥੋਂ ਪ੍ਰੋਜੈਕਟ ਜਿਹਾ ਆਪਣਾ ਐਕਸਪਰਟਸ ਨਾਲ ਬਣਾ ਬਣੂ ਕੇ ਤੇ ਮੈਂ ਲੈ ਗਿਆ। ਤੇ ਮੈਂ ਕਿਹਾ ਜੀ ਸਾਨੂੰ ਮੇਰੇ ਖਿਆਲ ਆ, ਮੈਂ ਪਹਿਲਾਂ ਤਾਂ ਉਹਨਾਂ ਨੂੰ ਪੁੱਛਿਆ ਨਾ ਜਾ ਕੇ, ਮੈਂ ਕਿਹਾ ਜੀ ਤੁਸੀਂ ਕੀ ਚਾਹੁੰਦੇ ਕੀ ਹੈਗੇ ਆ? ਉਹ ਕਹਿੰਦੇ ਵੀ ਹਰ ਕਿਸਮ ਦਾ ਫਰੂਟ ਹੋਵੇ ਜਿਹੜਾ ਸਾਰਾ ਸਾਲ ਚੱਲਦਾ ਰਹੇ। ਮੈਂ ਚਾਹੁੰਦਾ ਵੀ ਜਿਹੜੇ ਇੱਥੇ ਸਟਾਫ ਹੈ, ਫੈਕਲਟੀ ਜਾਂ ਕੋਈ ਆ ਕੇ ਦੇਖਣ ਵੀ ਉਹ ਥਰੂ ਆਊਟ ਦਾ ਈਅਰ ਉਹ ਹਰ ਕਿਸਮ ਦਾ ਫਰੂਟ ਹੋਵੇ, ਵੀ ਤੁਸੀਂ ਲਾ ਸਕਦੇ? ਮੈਂ ਕਿਹਾ ਜੀ ਸ਼ੋਰ ਲਾ ਸਕਦੇ। ਮੇਰੇ ਕੋਲ 1.75, 2.75 ਏਕੜ ਸ਼ਾਇਦ ਕਿੰਨੀ ਸਾਨੂੰ ਜ਼ਮੀਨ ਦਿੱਤੀ। ਫਿਰ ਉਹ ਮੇਰਾ ਜੀ ਸੀ ਡਾਕਟਰ ਨਰੂਲਾ, ਐਕਸਪਰਟ ਹਾਰਟੀਕਲਚਰ, ਫਿਰ ਉਹਦੀ ਡਿਊਟੀ ਲਾਈ। ਫਿਰ ਜਿਹੜਾ ਆਖਰੀ ਪਲਾਂਟ ਲਾਉਣਾ ਸੀ ਉਹ ਫਿਰ ਮੇਰੇ ਕੋਲ ਲਵਾਇਆ ਸੀ ਉਹਨਾਂ ਨੇ।
ਆਖਰੀ ਪਲਾਂਟ ਤੁਸੀਂ ਪ੍ਰੈਜ਼ੀਡੈਂਟ ਨੇ?
ਹਾਂ, ਮੈਂ ਲਾ ਕੇ ਗਿਆ। ਉਹ ਫੋਟੋ ਭੇਜੀ ਮੈਨੂੰ, ਉਹ ਕਿਤਾਬ ਛਾਪੀ, ਉਹ 'ਚ ਫੋਟੋ ਵੀ ਦਿੱਤੀ ਉਹਨਾਂ ਨੇ। ਹਾਂ, ਫੋਟੋ। ਤੇ ਉਹ ਫਿਰ ਮੇਰੇ ਕੋਲ ਬੂਟਾ ਲਵਾਇਆ ਉਹਨਾਂ ਨੇ ਰਾਸ਼ਟਰਪਤੀ ਭਵਨ 'ਚ, ਤੇ ਉਹ ਮੇਰੇ ਕੋਲ ਫੋਟੋ ਹੈਗੀ। ਤੇ ਮੈਂ ਕਿਹਾ ਹੁਣ ਤੁਸੀਂ ਪਾਣੀ ਦਿਓ। ਨਹੀਂ ਨਹੀਂ, ਬਰਾਬਰ। ਉਹਦੇ ਬਾਅਦ ਕਈ ਮੈਂ ਪੰਜਾਬ 'ਚੋਂ ਇਕੱਲਾ ਹੁੰਦਾ ਸੀ ਜਿਹੜਾ ਫਿਰ 15 ਅਗਸਤ ਤੇ 26 ਜਨਵਰੀ ਨੂੰ Tea at Home with the President the special card.